ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਅਸੀਂ ਸਰਬੰਸਦਾਨੀ ਅਤੇ ਵਾਜਾਂ ਵਾਲੇ ਰਹਿਬਰ ਵਜੋਂ ਜਾਣਦੇ ਹਾਂ, ਉਹਨਾਂ ਦਾ ਜੀਵਨ ਅਪਾਰ ਕੌਤਕਾਂ ਨਾਲ ਭਰਿਆ ਹੋਇਆ ਹੈ। ਗੁਰੂ ਸਾਹਿਬ ਜੀਵਾਂ ਦਾ ਉਧਾਰ ਕਰਨ ਲਈ ਅਜਿਹੀਆਂ ਖੇਡਾਂ ਵਰਤਾਉਂਦੇ ਸਨ ਜੋ ਸਾਡੀ ਤੁੱਛ ਬੁੱਧੀ ਤੋਂ ਪਰੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ, ਤਾਂ ਉੱਥੇ ਇੱਕ ਬਹੁਤ ਹੀ ਵੱਡਾ ਕਾਲਾ ਤੇ ਭਿਆਨਕ ਝੋਟਾ ਲਿਆਂਦਾ ਗਿਆ। ਇਹ ਝੋਟਾ ਇੰਨਾ ਬਲਵਾਨ ਤੇ ਅੜਬ ਸੀ ਕਿ ਉਸ ਨੂੰ ਕਾਬੂ ਕਰਨਾ ਮੁਸ਼ਕਿਲ ਸੀ। ਗੁਰੂ ਸਾਹਿਬ ਨੇ ਉਸ ਝੋਟੇ ਨੂੰ ਦੇਖ ਕੇ ਇੱਕ ਅਜੀਬ ਕੌਤਕ ਵਰਤਾਇਆ। ਉਸ ਨੂੰ ਝਟਕਾਉਣ ਦਾ ਹੁਕਮ ਦਿੱਤਾ। ਸੰਗਤ ਵਿੱਚ ਕਈਆਂ ਦੇ ਮਨ ਵਿੱਚ ਸ਼ੰਕਾ ਪੈਦਾ ਹੋਈ ਕਿ ਗੁਰੂ ਸਾਹਿਬ, ਜੋ ਸਭ ਤੇ ਦਇਆ ਕਰਨ ਵਾਲੇ ਹਨ, ਉਹਨਾਂ ਨੇ ਇਸ ਪਸ਼ੂ ਨੂੰ ਮਾਰਨ ਦਾ ਹੁਕਮ ਕਿਉਂ ਦਿੱਤਾ? ਸੰਗਤ ਦੀ ਸ਼ੰਕਾ ਨੂੰ ਦੂਰ ਕਰਨ ਲਈ ਗੁਰੂ ਸਾਹਿਬ ਨੇ ਜੀਵ ਦੇ ਪਿਛਲੇ ਜਨਮਾਂ ਦਾ ਭੇਤ ਖੋਲ੍ਹਿਆ। ਗੁਰੂ ਸਾਹਿਬ ਨੇ ਦੱਸਿਆ ਕਿ ਇਹ ਝੋਟਾ ਪਿਛਲੇ ਜਨਮ ਵਿੱਚ ਮਾਖਾ ਦੈਂਤ ਸੀ। ਮਾਖਾ ਦੈਂਤ ਬਹੁਤ ਹੰਕਾਰੀ ਤੇ ਜ਼ਾਲਮ ਸੀ, ਜਿਸ ਨੇ ਆਪਣੇ ਸਮੇਂ ਵਿੱਚ ਬਹੁਤ ਪਾਪ ਕੀਤੇ ਸਨ। ਉਸ ਨੇ ਰਿਸ਼ੀਆਂ ਮੁਨੀਆਂ ਦੇ ਤਪ ਭੰਗ ਕੀਤੇ ਤੇ ਦੇਵਤਿਆਂ ਨੂੰ ਤੰਗ ਕੀਤਾ ਸੀ। ਉਸ ਦੇ ਪਾਪਾਂ ਦੀ ਸਜ਼ਾ ਵਜੋਂ ਉਸ ਨੂੰ ਪਸ਼ੂ ਦੀ ਜੂਨ ਵਿੱਚ ਪੈਣਾ ਪਿਆ। ਝੋਟੇ ਦੀ ਇਹ ਜੂਨ ਉਸ ਦੇ ਹੰਕਾਰੀ ਸੁਭਾਅ ਦਾ ਹੀ ਪ੍ਰਤੀਕ ਸੀ। ਜਿਵੇਂ ਉਹ ਦੈਂਤ ਹੰਕਾਰ ਵਿੱਚ ਆਪਣੀ ਗਰਦਨ ਨਹੀਂ ਸੀ ਝੁਕਾਉਂਦਾ, ਉਵੇਂ ਹੀ ਇਹ ਝੋਟਾ ਵੀ ਹਮੇਸ਼ਾ ਸਿਰ ਮਾਰਦਾ ਸੀ। ਉਹ ਕਈ ਯੁੱਗਾਂ ਤੋਂ ਇਸੇ ਤਰ੍ਹਾਂ ਭਿਆਨਕ ਜੂਨਾਂ ਵਿੱਚ ਭਟਕ ਰਿਹਾ ਸੀ। ਉਸ ਦੇ ਪਾਪਾਂ ਦਾ ਭਾਰ ਇੰਨਾ ਜ਼ਿਆਦਾ ਸੀ ਕਿ ਉਹ ਆਪਣੀ ਮਿਹਨਤ ਨਾਲ ਮੁਕਤੀ ਨਹੀਂ ਪਾ ਸਕਦਾ ਸੀ। ਇਹ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੰਤਰਜਾਮੀ ਤੇ ਮੁਕਤੀਦਾਤਾ ਹਨ। ਜਦੋਂ ਉਹ ਝੋਟਾ ਗੁਰੂ ਜੀ ਦੇ ਸਾਹਮਣੇ ਆਇਆ ਤਾਂ ਗੁਰੂ ਜੀ ਨੇ ਦੇਖਿਆ ਕਿ ਇਸ ਦੇ ਦੁੱਖਾਂ ਦਾ ਅੰਤ ਕਰਨ ਦਾ ਸਮਾਂ ਆ ਗਿਆ ਹੈ। ਗੁਰੂ ਜੀ ਨੇ ਉਸ ਝਟਕਾ ਕੇ ਉਸ ਦੀ ਦੇਹ ਸਰੀਰ ਦਾ ਅੰਤ ਕੀਤਾ। ਉਸ ਦੇ ਅੰਦਰਲੀ ਭਟਕਦੀ ਆਤਮਾ ਨੂੰ ਸਦਾ ਲਈ ਆਜ਼ਾਦ ਕਰ ਦਿੱਤਾ। ਗੁਰੂ ਸਾਹਿਬ ਦੇ ਹੱਥੋਂ ਮਰਨਾ ਉਸ ਜੀਵ ਲਈ ਸਜ਼ਾ ਨਹੀਂ ਸੀ, ਸਗੋਂ ਉਸ ਉੱਤੇ ਹੋਈ ਸਭ ਤੋਂ ਵੱਡੀ ਬਖਸ਼ਿਸ਼ ਸੀ, ਕਿਉਂਕਿ ਗੁਰੂ ਜੀ ਦੇ ਹੱਥੋਂ ਮਰਨ ਵਾਲੇ ਜੀਵ ਦੀ 84 ਕੱਟੀ ਜਾਂਦੀ ਹੈ।
ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਸਾਹਿਬ ਦੇ ਹਰ ਕਾਰਜ ਪਿੱਛੇ ਕੋਈ ਨਾ ਕੋਈ ਰੂਹਾਨੀ ਕਾਰਨ ਹੁੰਦਾ ਹੈ। ਮਾਖਾ ਦੈਂਤ, ਜੋ ਸਦੀਆਂ ਤੋਂ ਨਰਕਾਂ ਤੇ ਜੂਨਾਂ ਵਿੱਚ ਸੜ ਰਿਹਾ ਸੀ, ਗੁਰੂ ਜੀ ਦੀ ਮਿਹਰ ਸਦਕਾ ਸੱਚਖੰਡ ਦਾ ਰਾਹੀ ਬਣਿਆ। ਇਹ ਸਾਖੀ ਸਾਨੂੰ ਹੰਕਾਰ ਤਿਆਗਣ ਤੇ ਗੁਰੂ ਜੀ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੀ ਹੈ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਦਇਆਵਾਨ ਹੋਰ ਕੋਈ ਨਹੀਂ, ਜੋ ਦੈਂਤਾਂ ਦਾ ਵੀ ਉਧਾਰ ਕਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ